ਗਾੜੀ ਹੋ ਗਿਆ ਤੂੰ।
ਅੱਜ ਮਾਸੀ ਪਾਈ ਫਿਰਦੀ ਆ।
ਮਾਸੀ ਚੱਪਲਾਂ ਕਿਹੜੀਆਂ ਪਾਈਆਂ ਵਾ?
ਚੱਲ ਗਈ ਮਾਸੀ ਤਾਂ ਉਹ ਤੋਂ ਮੁੜੀ ਜਾ ਕੇ।
ਆ ਗਿੰਦੂ ਨੇ ਮੇਰੇ ਪੈਰਾਂ 'ਚ ਲਾਈਆਂ ਵਾ।
ਆ ਮੈਂ ਪੈਰਾਂ 'ਚ ਲਾਈਆਂ ਚੱਪਲਾਂ, ਵੇਖ ਉਹ ਪੈਰ ਕਵਰ ਕਰਦੀ ਤੇ ਇਹ ਦੂਜੀ ਆ।
ਤੂੰ ਤੂੰ ਮੇਰੇ ਪੈਰਾਂ 'ਚ ਲਾਈਆਂ ਤੇ ਹੁਣ ਮੈਨੂੰ ਭੁਲੇਖਾ ਪੈ ਹੀ ਜਾਣਾ।
ਗੁਰਦੁਆਰਾ ਦਮਦਮਾ ਸਾਹਿਬ।
ਇੱਥੇ ਚਣਿਆਂ ਨਾਲ ਵਾਧੂ
ਚਣਿਆ ਮਿਲਦੇ ਆ, ਅੰਗੂਰ ਬਣੇ ਜੇ।
ਚਣੇ।
ਵਾਹ।
ਸਰੀਰ ਸੈੱਟ ਹੈ।
ਮੇਰਾ ਆਪ ਨਹੀਂ।
ਸਫ਼ਰ ਬੜਾ ਹੈ।
ਦਮਦਮਾ ਸਾਹਿਬ ਬਸਮਤ ਨਗਰ ਹੈ ਜੀ। ਨੀਲੇ ਘੋੜੇ ਤੇ ਸਵਾਰ, ਫੌਜਾਂ ਤੇ ਬਾਜਾਂ ਵਾਲਿਆਂ ਦੀ ਸੱਚੀ ਸਰਕਾਰ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਨੂੰ ਇਸ ਅਸਥਾਨ ਤੇ ਪਹੁੰਚੇ। ਸਤਿਗੁਰੂ ਜੀ ਨੂੰ ਇਹ ਅਸਥਾਨ ਬੜਾ ਪਿਆਰਾ ਤੇ ਰਮਣੀਕ ਲੱਗਿਆ। ਇੱਕ ਪਾਸੇ ਸੋਹਣਾ ਤਲਾਬ, ਇੱਕ ਪਾਸੇ ਖੁੱਲੀ ਥਾਂ ਵੇਖ ਕੇ।
Bye bye.
ਮਾਏ।
ਮਾਤਾ।
ਅਸੀਂ ਪੰਜਾਬ ਸੇ ਆਏ।
ਆਵੇ ਉਹਨੇ ਟੋਕਰੀ ਟਿਫਨ ਰੱਖਿਆ ਵੇਖ ਉਧਰ।
ਇੱਧਰ ਇਹਨਾਂ ਨਿਆਣਿਆਂ ਨੂੰ ਵੇਖੀ ਨਿਆਣੇ।
ਰਜੀ, ਇਦਾਂ ਦੀਆਂ ਟੋਕਰੀਆਂ ਆਪਣੇ ਕੋਲ ਹੁੰਦੀਆਂ ਨਾ ਨਿੱਕੀਆਂ ਹੁੰਦੀਆਂ ਕੋ।
ਹਾਂ, ਮੈਂ ਜਾਂਦਿਆਂ ਵੇਖੀ।
ਚਲੋ ਬੱਚਾ, ਸਾਈਡ ਤੇ।
ਕਿੰਨੀ ਸੋਹਣੀ ਆ ਉਹ ਜਿਹੜੀ ਹੈ ਨਾ।
ਆ ਬੜੀ ਸੋਹਣੀ ਕੁੜੀ। ਹਾਂ।
ਆਂਟੀ ਨੂੰ ਨਾ ਗਾਂਡਿਆ ਵੀ।
ਅਕਬਰ ਕਿੱਧਰੋਂ ਆਏ ਆ? ਇਧਰੋਂ ਆਏ ਆ।
ਸਿੱਧਾ ਸਿੱਧਾ ਆਪਾਂ ਸਿੱਧਾ ਜਾਣਾ ਹੁਣ।
ਸਿੱਧੇ ਸਿੱਧੇ ਇਧਰੋਂ ਹੀ ਆਏ।
ਅਸੀਂ ਦਰਸ਼ਨ ਕਰਕੇ ਆਏ ਆ ਗੁਰਦੁਆਰਾ ਦਮਦਮਾ ਸਾਹਿਬ, ਬਸਮਤ ਨਗਰ।
ਬਸਮਤ ਨਗਰ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਅੱਠ ਦਿਨ ਰੁਕੇ। ਇੱਥੇ ਪ੍ਰਸ਼ਾਦ ਮਤਲਬ ਲੰਗਰ ਦੇ ਵਿੱਚ ਭੁੱਜੇ ਚਣੇ ਤੇ
ਜੇ
ਤੜਕੇ ਨਹੀਂ,
ਤੜਕੇ ਵਾਲੇ
ਨਹੀਂ, ਤੜਕੇ ਵਾਲੇ।
ਤੜਕੇ ਚਣੇ
ਤੜਕੇ ਵਾਲੇ
ਤੜਕੇ ਵਾਲੇ ਚਣੇ
ਤੇ ਚਾਹ ਤੇ
ਤੇ ਚਣੇ ਪੂੜੀਆਂ ਦੀ ਸਬਜ਼ੀ।
ਤੇ ਚਣੇ ਪੂੜੀਆਂ ਦਾ ਪ੍ਰਸ਼ਾਦਾ।
ਚਣੇ ਪੂੜੀਆਂ ਦੀ ਸਬਜ਼ੀ ਨਾਲ ਚਣੇ ਪੂੜੀਆਂ।
ਹੈਲੋ।
ਵਾਹ ਵਾਹ ਵਾਹ।
ਕਹਿੰਦੇ ਜੀ ਪਪੀਤਾ ਖਾਣ ਨੂੰ ਜੀ ਕਰ ਰਿਹਾ ਮੁੰਡਿਆਂ ਦਾ, ਪਪੀਤਾ। ਇੱਕ ਵਾਰ ਗੱਲ ਜ਼ਿਆਦਾ ਹੀ ਲਾ ਲਈ।
ਗਾਇਸ ਵੀਰੇ, ਪਪੀਤਾ ਖਾ ਲਓ।
ਨਾਰੀਅਲ ਪਾਣੀ।
ਨਾਰੀਅਲ ਦਾ ਲਿਆ ਪੀ ਆਪਾਂ। ਇੱਕ ਦਾ ਮੁਕਾਬਲਾ ਫਰੈਸ਼ ਫਰੈਸ਼।
ਯਾਤਰੀ ਬੈਠੇ ਨੇ।
ਮੌਸਮ ਕਿਵੇਂ ਲੱਗਣ ਡਿਆ ਜੋ?
ਬਹੁਤ ਵਧੀਆ ਮੌਸਮ ਦਾ ਤਾਂ।
ਵੇਲਾ ਮਾੜੀ ਜੀ ਗਰਮੀ ਹੋਈ, ਉਸੇ ਵੇਲੇ ਮੀਂਹ ਆ ਗਿਆ ਨਾ,
ਕਣੀਆਂ ਆ ਗਈਆਂ।
ਉਸੇ ਵੇਲੇ ਮੀਂਹ ਆ ਗਿਆ।
ਹੂੰ।
ਗਾਇਸ ਵੀਰੇ ਨਾਰੀਅਲ ਪਾਣੀ ਪੀ ਲਓ।
ਕਰਦੇ ਇੱਕ ਹੁੰਦੀ ਤੇ ਹੈਲਪ ਕਰਾ ਦੇਣੀ ਸੀ ਬੰਦੇ ਦੀ। ਹੈ ਬੰਦੇ ਵਿਚਾਰੇ ਕੋ ਸਲੋ ਸਲੋ ਕੰਮ ਹੁੰਦਾ, ਇੱਕ ਕਰ ਦੂਰ ਹੁੰਦੀ ਨਾ ਹੈਲਪ ਹੋ ਜਾਣੀ ਸੀ।
ਹੈਂ
ਕਿੰਨੇ ਭਾਈ हो जानी थी ना। तू आगे से रख दो, हम फिर कभी आएंगे तब तेरे साथ हाँ काटेंगे।
फिर तुम्हारे साथ काटे।
ਪਰ ਵੇਖੋ ਪਪੀਤੇ ਕਿੰਨੇ ਸੋਹਣੇ ਆ। ਉਹ ਪਰਲਾ ਘਟੋਣਾ, ਉਹ ਲੰਮੇ ਲੰਮੇ ਜਿਹੜੇ ਖਾਣ ਨੂੰ।
ਇੱਧਰ ਆਪਣੀ ਖੇਤੀ ਆ, ਉਹ ਪਿੱਛੇ ਡੇ ਕਿਦਾਂ ਤੋੜ ਤੋੜ ਕੇ ਲਪੇਟ ਲਪੇਟ ਕੇ ਰੱਖ।
ਮਾੜੀ ਜੀ ਮਾੜੀ ਜੀ ਗਰਮੀ ਹੋਈ, ਉਸੇ ਵੇਲੇ ਮੀਂਹ ਆ ਗਿਆ।
ਉੱਥੇ ਬੜੀ ਗਰਮੀ ਲੱਗੀ ਇੱਕਦਮ ਹੀ, ਉਸੇ ਵੇਲੇ ਮੀਂਹ ਆ ਗਿਆ। ਹਾਂਜੀ, काट दो बेटा, काट दो काट दो, ये भी काट दो, ये भी काट दो, ये दूसरे लिफाफे में डाल दो। ਵਿਚਾਰੇ ਦੇ ਲੱਗੇ ਅਲੱਗ ਅਲੱਗ ਪੈਂਤਰੇ ਆ ਕੱਟਣ ਦੇ। ਪਹਿਲਾਂ ਹੋਰ ਹਿਸਾਬ ਨਾਲ ਕੱਟਿਆ, ਹੁਣ ਹੋਰ ਹਿਸਾਬ ਨਾਲ ਕੱਟਣ ਡਿਆ।
ਜਾਂ ਕੋਈ ਉਹ ਅੱਗੇ
ਅਨੰਦਪੁਰ ਸਾਹਿਬ ਵੀ ਜਿਹੜੀ ਸੰਗਤ ਜਿਹੜੀ ਸੰਗਤ ਰਲ ਗਈ
ਅਨੰਦਪੁਰ ਸਾਹਿਬ ਇਦਾਂ ਦਾ ਇਹ ਹੈ ਕਿ ਨਵੇਂ ਰਾਹ ਬਣਦੇ ਆ, ਪੁਲ ਤਿਆਰ ਹੋਣਾ ਇੱਥੇ।
ਉਹ ਸਾਰੀ ਇਕੱਠੇ ਨਾਲ ਨਾਲ ਹੀ। ਪਹਿਲਾਂ ਤੇ ਉਹ ਪੁਲੀ ਟੁੱਟੀ ਜਿਹੀ ਪੁਲੀ ਖਾਣੀ ਪੈ ਗਈ ਨਾ, ਉਹ ਮਾਸੜ ਜੀ ਉਹ ਪੁਲੀ ਤੋਂ ਘਮਾਉਣ ਡਿਆ ਵੇ ਮੰਮੀ ਹੁਣਾਂ ਦੇ ਧਰੋ ਕੱਢਦੇ ਮਾਸੜ ਨੇ। ਉਹ ਪਤਾ ਕੀ ਇਹ ਆਂਦਾ ਸੱਤ ਕਿਲੋਮੀਟਰ ਇਹ ਥੋੜੀ ਜੀ ਆ, ਉਹ ਸੜਕਾਂ ਬੜੀਆਂ ਵਿਖਾਤੀਆਂ ਉਹਨੇ।
ਉਹ ਨਹੀਂ ਨਹੀਂ, ਉਹ ਤਾਂ ਆਪਾਂ ਫੇਰ ਆ ਬਸਮਤਪੁਰ ਨਿਕਲ
ਨਹੀਂ ਨਹੀਂ,
ਨਹੀਂ ਨਹੀਂ, ਮੈਂ ਨਾ ਚੱਕਰ
ਜਾਣਾ ਸੀ।
ਨੈਵੀਗੇਸ਼ਨ ਆ ਬੰਦ ਹੋ ਗਿਆ, ਸੜਕ ਕ੍ਰਾਸ ਕਰਕੇ ਆਪਾਂ
ਕੀ ਹੋਇਆ ਕਿ ਮਾਮਾ ਜੀ ਮੈਂ ਸਿੱਧਾ ਨਰਸੀ ਦਾ ਭਰਿਆ ਸੀ,
ਉਹ ਨਹੀਂ, ਇੱਥੋਂ ਪਿੱਛੇ ਦੱਸਦਾ ਸੀ ਨਾ।
ਆਪਾਂ ਉਹ ਗੁਰਦੁਆਰਾ ਸਾਹਿਬ ਦਾ ਨਹੀਂ ਭਰਿਆ, ਨਰਸੀ ਦਾ ਭਰਿਆ ਸਿੱਧਾ।
ਮੈਂ ਨਰਸੀ ਦਾ ਭਰਿਆ। ਆਉਂਦੀ ਕੀ ਆ, ਆਪਾਂ ਜਿਹੜਾ ਆ ਵੱਡੇ ਰੋਡ ਤੇ ਚੜੇ ਆ ਨਾ, ਆਪਾਂ ਸਿੱਧਾ ਉੱਥੇ ਚੜ ਜਾਣਾ ਹੈ।
ਹਾਂ, ਤੂੰ ਘਰੋਂ ਤਾਂ ਬਸਮਤਪੁਰ ਦਾ, ਅਸੀਂ ਬਸਮਤਪੁਰ ਦਾ ਭਰਿਆ ਸੀ।
ਤੁਸੀਂ ਬਸਮਤਪੁਰ ਭਰਿਆ ਸੀ ਨਾ, ਤੇ ਇਹਨਾਂ ਨੇ ਕੱਲਾ ਬਸਮਤ ਬਸਮਤਪੁਰ
ਬਸਮਤ ਨਗਰ।
ਮੈਂ ਤੁਹਾਨੂੰ ਦੱਸਦਾ, ਮੈਂ ਬਸਮਤ ਦਾ ਪਤਾ ਭਰਿਆ ਜ਼ਰੂਰੀ, ਪਰ ਮੈਂ ਬਸਮਤ ਦੇ ਵਿੱਚ ਦੀ ਨਹੀਂ ਭਰਿਆ, ਮੈਂ ਬਾਹਰ ਦੀ ਜਿੱਦਾਂ।
ਥਾਣੀ ਨਰਸੀ ਦਾ ਭਰਿਆ ਸੀ। ਦਮਦਮਾ ਸਾਹਿਬ ਨੇ ਹੀ ਗੁਰਦੁਆਰੇ ਦੀ ਸਰਚ ਕੀਤੀ ਗਈ, ਸਿੱਧੀ ਗੱਲ ਆ।
ਹਾਂ, ਸਹੀ। ਇਹ ਅਸੀਂ ਗੁਰਦੁਆਰੇ ਦਾ ਨਾਂ ਦਾ ਨਹੀਂ ਪਤਾ, ਅਸੀਂ ਗੁਰਦੁਆਰਾ ਸਾਹਿਬ ਕੀਤਾ ਨਾ ਬਸਮਤ ਨਗਰ ਤੇ ਉਹ ਫਿਰ ਲੋਕੇਸ਼ਨ ਦਿੱਤਾ।
ਅੱਛਾ
ਜਦੋਂ ਪਹਿਲਾ ਲੈਫਟ ਲੰਘ ਗਏ ਤੇ ਅਸੀਂ ਕਿਹਾ ਦੂਜਾ ਇਹਨਾਂ ਮੁੜਨਾ ਹੋਊਗਾ ਅਗਲਾ, ਉਹ ਵੀ ਲੰਘ ਗਏ।
ਹੂੰ ਹੂੰ
ਤੀਜਾ ਜਦੋਂ ਅਸੀਂ ਕਿਹਾ ਮੁੜ ਤੀਜਾ ਤੇ ਜਾ ਕੇ ਬੰਦ ਹੋ ਜਾਂਦਾ।
ਇਹਦੇ ਟੱਪ ਗਏ ਇਹਦੇ।
ਤਾਂ ਤੁਹਾਨੂੰ ਅਸੀਂ ਇੱਥੇ ਫੋਨ ਕੀਤਾ ਫਿਰ।
ਨਹੀਂ, ਮੈਨੂੰ ਗੁਰਦੁਆਰਾ ਦਮਦਮਾ ਸਾਹਿਬ ਦਾ ਨਹੀਂ ਪਤਾ।
ਚੱਲ ਬੰਦ ਕਰ ਦੇ।
ਨਹੀਂ, ਮੈਂ ਸਰਚ ਕਰਦਾ ਹਾਂ।
ਦਿਨ ਪੰਜਵਾਂ ਦਿਨ ਪੰਜਵਾਂ ਤੇ ਪੰਜਾਂ ਦਿਨਾਂ ਚੋਂ
ਦਿਨ ਫਿਫਥ।
ਫਿਰ ਤਾਂ ਨਹੀਂ ਬੋਲਣਾ ਪੰਜਵਾਂ, ਪੰਜਾਬੀ ਆ ਆਪਾਂ।
ਚਾਰ ਪੰਜਾਂ ਦਿਨਾਂ ਚੋਂ ਚਾਰ ਦਿਨ ਹੋ ਗਏ ਆ ਮੀਂਹ ਪੈਂਦਿਆਂ ਨੂੰ।
ਕਿੰਨੇ ਗੁਰਦੁਆਰੇ ਦਰਸ਼ਨ ਕੀਤੇ, ਇਹ ਵੀ ਲਾਇਆ ਹਿਸਾਬ ਦਾ
ਗੁਰਦੁਆਰਾ ਸਾਹਿਬ ਤੇ ਨਹੀਂ ਹਿਸਾਬ ਨਹੀਂ ਲਾਇਆ।
ਲਾਉਣਾ ਵਾ ਓਏ ਇੱਥੇ।
ਉਹ ਮਤਲਬ ਉਹ ਵੀਡੀਓ 'ਚ ਹੈਗੇ, ਆਪਣੇ ਕੋਲ ਸਭ ਹੈਗਾ ਵਾ, ਤੇ ਉਹ ਤੇ ਲਿਖ ਲਾਂਗੇ।
ਆਪਾਂ ਨਹੀਂ ਪੇਪਰ ਤੇ ਲਿਖ ਲੈਣਾ।
ਵੇਖੋ ਆ ਨਜ਼ਾਰਾ, ਗਾੜੀ ਕਿੱਧਰ ਗਾੜੀ ਵੇਖ ਕੇ ਕਿਹੜਾ ਵਧੀਆ ਲੱਗਣ ਡਿਆ।
ਆਵੇ ਏਦਾਂ ਆਟੋ ਤੇ ਅਸੀਂ ਗਈਆਂ ਸੀ ਇੱਕ ਵਾਰ।
ਲੈ ਮੈਨੂੰ ਫੋਨ ਫੜਾ ਦੇ ਮੇਰੇ ਮੜਾ ਜਾ।
ਆ ਕੈਮਰਾ ਗਾੜੀ ਹੱਥ ਕਰਤਾ ਹੀ।
ਇੱਧਰ ਵੇਖ ਮੌਸਮ ਤੇ ਝੱਟ ਹੀ ਤੇ ਐਂਡ ਪ੍ਰੀਤ ਹੋ ਜਾਂਦਾ, ਐਂਡ ਪ੍ਰੀਤ ਝੱਟ ਹੀ। ਹੁਣੇ ਬੜੀ ਧੁੱਪ ਲੱਗੀ ਸੀ, ਗਰਮੀ ਲੱਗੀ ਇੱਕੇ ਦਮ ਹੀ, ਤੇ ਗੱਡੀ 'ਚ ਏਸੀ ਫੁੱਲ ਕੀਤਾ ਸੀ। ਤੇ ਆ ਮੈਨੂੰ ਨਹੀਂ ਲੱਗਦਾ ਪੰਜ ਕਿਲੋਮੀਟਰ ਵੀ ਆਏ ਆ ਤੇ ਏਸੀ ਆਂਦਾ ਵਾ ਵੀ ਮੈਨੂੰ ਹੁਣ ਭਾਵੇਂ ਘੱਟ ਹੀ ਕਰ ਲੋ।
ਏਸੀਆਂ ਨੇ ਉਸ ਵੇਲੇ ਬਾਹਰ ਸੁੱਟਤੀ ਆ।
ਆਹੋ ਸੱਚੀ ਗੱਲ ਆ, ਮਜ਼ਾ ਵਾ ਆਪਣੀ ਗੱਡੀ ਤੇ ਓਏ, ਜਿੱਥੇ ਮਰਜ਼ੀ ਜਿੱਦਾਂ ਚਿਰ ਮਰਜ਼ੀ ਰੋਕੋ, ਕੋਈ ਚੱਕਰ ਹੀ ਨਹੀਂ। ਵਾਈਪਰਾਂ ਕੋਲੋਂ ਵੀ ਪਾਣੀ ਨਹੀਂ ਸਾਫ਼ ਹੋਣ ਡਿਆ।
ਮਾਸੜ ਜੀ, ਪਿੱਛੇ ਵਾਲਾ ਵਾਈਪਰ ਵੀ ਚਾਲੂ ਕਰ ਦਿਓ।
ਪਿੱਛੇ ਵਾਲੇ ਵਾਈਪਰ ਨੂੰ ਕਰਨਾ, ਗਾੜੀ ਤੇ ਵੇਖ ਲਾ।
ਹੈ ਉਹ ਵੀ ਆਪਣੀ ਝਰੀਟਾਈਆਂ ਭਾਵੇਗੀ।
ਉਹ ਭਾਈ ਬ੍ਰੇਕ ਚੇਂਜ ਹੋਣਾ, ਉਹ ਉਹ ਜਾਂਦਾ ਲੈ।
ਇੱਕ ਮਿੰਟ, ਬੜਾ ਤੇਜ਼ ਹੋ ਗਿਆ ਮੀਂਹ ਵੀ।
ਨਹੀਂ, ਹੋਰ ਤੇਜ਼ ਹੋ ਗਿਆ। ਇਹ ਤਿੰਨਾਂ ਨੂੰ ਕੀ ਹੋ ਗਿਆ ਵਾਰੀ?
ਇਹ ਵਾਰੀ ਵਾਰੀ ਤੇ ਕਿੰਨੇ ਕਰਦੇ ਪਹਿਲਾਂ ਮੰਮੀ
ਹਾਂ, ਨਹੀਂ ਕੱਢ ਵੇ ਮੇਰੀ ਕੱਢ।
ਆ ਵੇ।
ਅੱਖ ਜਦੀ ਇੱਕ ਪੈਰ ਨੂੰ ਕੀ ਹੋ ਗਿਆ?
ਘੁਮਾਇਆ ਸੀ ਭਗਤ ਨਾਮਦੇਵ ਨੇ।
ਦੋਹਰਾ ਘੁੰਮਿਆ ਜਿੱਥੇ।
ਦੌਰਾ ਘੁੰਮਿਆ ਸੀ।
ਇਹਦਾ ਮੂੰਹ ਨਾ ਸ਼ਿਵਜੀ ਮਹਾਰਾਜ ਦੇ ਜਿੰਨੇ ਮੰਦਰ ਹੀ ਨਾ ਚੜ੍ਹਦੇ ਬੰਨੇ ਮੂੰਹ ਆ ਸਾਰੇ ਮੰਦਰਾਂ ਦੇ। ਇਹੋ ਇੱਕ ਮੰਦਰ ਆ ਜਿਹੜਾ ਲਹਿੰਦੇ ਬੰਨੇ ਨੂੰ ਆ, ਹਨਾ ਮਾ?
ਹਾਂ, ਇਹ ਕਿਉਂਕਿ ਭਗਤ ਨਾਮਦੇਵ ਜੀ ਨੂੰ ਇਹਨਾਂ ਨੇ ਨੀਚ ਜਾਤੀ ਦਾ ਕਹਿ ਕੇ ਤੇ ਬਾਹਰ ਕੱਢ ਦਿੱਤਾ ਸੀ ਵੀ ਤੂੰ ਮੰਦਿਰ 'ਚ ਭਗਤੀ ਨਹੀਂ ਕਰ ਸਕਦਾ, ਤੇ ਮਾ ਮਾਲਕ ਨੇ ਮੰਦਿਰ ਦਾ ਮੂੰਹ ਹੀ ਘੁਮਾਤਾ,
ਭਗਤ ਨਾਮਦੇਵ ਆਇਆ ਸੀ ਕਹਿ ਕੇ ਬਾਹਰ ਕੱਢਤਾ ਸੀ। ਹੂੰ
ਹੂੰ
ਦੋਹਰਾ ਘੁੰਮ ਗਿਆ।
ਜੀ,
ਨਹੀਂ ਲਗਾਨੇ ਕਾ।
ਇਹ ਮੰਦਰ ਦਾ ਮੂੰਹ ਘੁੰਮਿਆ ਪੂਰਾ, ਨੀਆਂ ਉਦਾਂ ਹੀ ਆ, ਉੱਤੋਂ ਘੁੰਮ ਗਿਆ ਸਾਰਾ।
ਦੋਹ ਹਾਂ, ਉੱਤੋਂ ਘੁੰਮਿਆ, ਦੂਸਰਾ ਘੁੰਮਿਆ ਕਹਿੰਦੇ ਉਹਨੂੰ।
ਆ ਇੱਥੋਂ ਘੁੰਮਿਆ ਨਾ।
ਆ ਵੇਲਾ ਥੱਲੇ ਨੀਆਂ ਤੋਂ, ਪਰ ਪੂਰਾ ਦਾ ਪੂਰਾ ਇੱਕਦਮ, ਕਿਉਂਕਿ ਇਹ ਸਾਰਾ ਆਕਾਰ ਹੀ ਇੱਕੋ ਜਿਹਾ ਨਾ ਸਾਰੇ ਬੰਨੇ।
ਖਾਂਡਿਆ।
ਆਏ ਹਾਏ, ਉਹ ਕਹਿੰਦੇ ਲਾ ਕੇ ਨਾ ਜਾਓ, ਪਾ ਕੇ ਜਾਓ।
ਨਹੀਂ ਨਹੀਂ ਆ ਮੈਂ ਪਿਛਲੀ ਵਾਰ ਜਦੋਂ ਮਾਮਾ ਜੀ ਆਸੜ ਜੀ ਆਇਆ ਵਾਂ, ਮੈਨੂੰ ਖੁਦ ਕਿਹਾ ਇਹਨਾਂ ਨੇ ਚੱਪਲਾਂ ਪਾ ਕੇ ਜਾਓ ਕਿ ਪੱਥਰ ਕਾਲਾ ਵਾ, ਤਪਦਾ ਬੜਾ ਵਾ।
ਨਹੀਂ, ਉਹਨਾਂ ਨੇ ਬੂਟ ਪਾਏ ਆਵੇ, ਚਪਲਾਂ ਪਾਈਆਂ ਉਹਨੇ ਹੀ ਪਾਈਆਂ। ਥੋੜਾ ਜਿਹਾ ਹੀ ਰਾਹ ਗਲਤ ਨਹੀਂ ਪੈ ਗਏ।
ਆਏ ਦੀ ਆਏ ਅਸੀਂ ਆਹ ਰਾਹ
ਇੱਥੇ ਲਾ ਦੀ ਚੱਪਲਾਂ ਕਿ ਬਾਹਰ ਅੰਦਰ?
ਅਸੀਂ ਇੱਥੇ ਨਹੀਂ ਆਏ, ਉਹ ਮੰਦਰ ਚੋਂ ਘੁੰਮ ਘੁੰਮ ਕੇ ਚੱਲ ਗਏ, ਜਿਹੜਾ ਘੁੰਮਿਆ ਨਾ
ਦੋ ਜੋ ਉੱਤੇ
ਨਹੀਂ ਨਹੀਂ ਚੱਕੀ ਅਸਲ 'ਚ ਇੱਧਰ ਵਾ।
ਮੈਂ ਮੈਂ ਤੈਨੂੰ ਸੱਚੀ ਗੱਲ ਦੱਸਾਂ, ਨਹੀਂ ਇੱਧਰ ਆਏ, ਅਸੀਂ ਉੱਤੋਂ ਪਿੱਛੋਂ ਮੁੜ ਗਏ।
ਆਵੇ ਇੱਥੇ ਅੰਦਰ ਵਾ ਮਰਦਾ।
ਅੰਦਰ
ਆਹ ਵੇਖੋ ਇੱਥੇ ਗੱਡੀ, ਮੈਂ
ਆਵੇ ਇੱਥੇ ਗੱਡੀ
ਚੱਕੀ ਆ।
ਤੁਹਾਨੂੰ ਦੱਸਿਆ ਨਾ ਇੱਥੇ ਗੱਡੀ ਆਉਂਦੀ ਆ।
ਆਉਣੀ ਸੀ ਭਾਜੀ, ਸੀਤਾਫਲ ਦਾ ਬੂਟਾ ਸੀ ਉਹ ਇੱਥੇ ਹੀ ਉਦੋਂ ਆਏ ਸੀਗੇ।
ਹਾਂ,
ਇੱਥੇ ਲਾਓ ਚੱਪਲਾਂ।
ਆਓ ਆਓ ਰੋਡ ਥਾਣੀ, ਦੂਜੇ ਰੋਡ ਥਾਣੀ ਆਉਣਾ ਆਪਾਂ ਨਾ।
ਆ ਦੂਜੇ ਰੋਡ ਥਾਣੀ ਆਉਣਾ ਸੀ,
ਆਪਾਂ ਕਰਾਂਗੇ ਹੁਣ ਗੱਡੀਆਂ ਆਉਂਦੀ ਲੈ ਆਵਾਂਗੇ ਨਾ।
ਹਾਂ, ਆਪਾਂ ਹੀ ਆਂਦੀ ਐ।
ਗੱਡੀਆਂ ਲੈ ਆਇਓ।
ਕੋਈ ਗੱਲ ਨਹੀਂ ਹੁੰਦੀ। ਇੱਥੇ ਲਾ ਦਿਓ, ਵੇਖੀ ਜਾਊਗੀ।
ਅਸੀਂ ਗਵਾਇਆ ਗਲਤ ਹੋ ਗਿਆ ਆਪਣਾ।
ਚੱਕ ਚਪਲਾਂ ਇੱਥੇ ਲਾ ਦਿਓ। ਮੈਂ ਤੁਹਾਨੂੰ ਆਖਿਆ ਸੀ ਵੀ ਅਸੀਂ ਗੱਡੀ ਦੂਜੀ ਲੈ ਆਏ ਹਾਂ ਤਾਂ।
ਮੈਂ ਤੈਨੂੰ ਦੱਸਣ ਡਈ ਵੀ ਉਹ ਰਾਹ ਬਾਹਰ ਬਾਹਰ ਹੀ ਜਾਣਾ।
ਇਧਰ ਆ ਜੱਸ।
ਆਪਾਂ ਮੈਂ ਕਹਿੰਦਾ ਇਹਨਾਂ ਨੂੰ ਟੈਂਪੂ ਨਾਲ ਪਾਈਏ ਆਪਾਂ ਇਹਨਾਂ ਨਾਲ।
ਇੱਥੇ ਭਗਤ ਨਾਮਦੇਵ ਦੀ ਚੱਕੀ ਆ, ਬਾਬੇ ਭਗਤ ਨਾਮਦੇਵ।
ਨਾ ਨਾ ਨਾ।
ਆਜੋ।
ਅੰਦਰ ਘੁਮਾ ਲਓ।
ਆਜੋ। ਘੁਮਾਓ, ਇਹ ਲੋਕ ਲਾਇਆ ਵਾ, ਲੋਕ ਲਾਇਆ, ਲੋਕ ਉਹਦਾ ਘੁੰਮਦੀ, ਲੋਕ ਲਾਇਆ, ਲੋਕ ਲਾਇਆ ਵਾ।
ਘੁੰਮਦੀ ਹੈ ਤੇ ਖੋਲਣ ਗਿਆ ਵਾ ਲੱਗੇ। ਇਹਨਾਂ ਨੇ ਤਾਂ ਲੋਕ ਲਾਤਾ ਹੋਊਗਾ ਤੇ ਅਸੀਂ ਘੁਮਾਈ ਨਹੀਂ।
ਘੁਮਾਉਂਦੀ ਆ।
ਚਲ ਕੋਈ ਨੀ।
ਆਹ ਫੋਟੋ ਭਗਤ ਨਾਮਦੇਵ ਜੀ।
ਵਾਹ ਵੀ ਭਗਤ ਨਾਮਦੇਵ ਜੀ।
ਹੈਂ, ਅਸੀਂ ਦੋ ਫੁੱਟ ਚ ਵੜ ਗਏ ਹਾਂ ਤੇ ਐ ਦੀ ਐ ਦੀ ਐ ਦੀ ਗੁਰਦੁਆਰਾ ਵਾਲੀ। ਆਪਾਂ ਮੰਦਰ ਹੋ ਘੁੰਮਿਆ ਵਾ। ਠੀਕ ਹੈ, ਮੰਦਰ ਹੋ ਘੁੰਮਿਆ ਵਾ।
ਆਵੇ ਉਹ ਮੰਦਰ ਦੇ ਬੜੇ
ਹੂੰ।
ਨਹੀਂ ਨਾ ਬਾਬਾ ਜੀ।
पुरानी चक्की है और भगत नामदेव जी को हो गए यहाँ पे आके साढ़े सात सौ साल। तो जब भगत नामदेव जी जो यहाँ पे जो आए थे गुरु करने के लिए आए तो ऐसे रूप में आए, किसी को पता नहीं चला कि ये बाबा नामदेव जी है। वो जो बीच वाली जो तस्वीर है वो नामदेव जी की है। एक हाथ में तारी, एक हाथ में टाल, विठ्ठल विठ्ठल कह के आ रहे थे और नंगे पैर आए थे। आए तो बड़े मंदिर में चढ़ने वाले पासे यानी परले पासे बैठ के अपना गुरु कीर्तन जानकारी साखी सुना रहे थे, इतिहास सुना रहे थे। जो उस समय वहाँ के जो पंडित थे, जो कुछ पुजारी थे, उनको अच्छा नहीं लगा, बाबे दा कीर्तन प्यारा नहीं लगा, तो इसलिए पंडितों ने बाबा नामदेव जी को छोटे जात का, सिंपी जात का समझा के धक्का बुक्की दे के मंदिर के पूरब से उठाया और मंदिर के पीछे पश्चिम वाले पास से हकला था। तो भगत नामदेव जी ने पश्चिम वाले पास से बैठ के गुरु कीर्तन जानकारी साखी सुना रहे थे। तो बाबे दी हर ग्रंथ में कहावत लिखी है, लेकिन गुरु ग्रंथ साहब में ये शब्द है, दूध कटोरे गड़वे पानी नामदेव कपला दो दयामी दूध पियो मेरे गोविंद रायो, नहीं तो घर को बाप रिसायो। सोन कटोरी अमृत भरी लेना है, मेरा आगे धरी दूध पिया है, नामे हर का दर्शन पाया। हसद खेलत तेरे देवरे आया, भगत करत नामा पगड़ उठाया। हिनड़ी जात मेरी जातम राया, सीपे के जन्म काहे को आया। ले कमली चलो पलटाए, देवरे पाछे बैठा जाए। जो जो नामा हर गुण उचरे, भगत जना को देवरा फिरे। वही मंदिर घुमाने के बाद इतने आके ये चक्की पे देखा कि साधु लोग, सन्यासी लोग इसमें से अनाज निकाल के संगत की सेवा कैसे कराते, संगत को लंगर कैसे खिलाते। तो पुरातन में इसको बैल लगा के, डंगर लगा के पीस के खाती थी। तो बैल लोग पीसे नहीं गया, संगत ज़्यादा बढ़ने लगी, संगत भूखी गई। तो बाबे ने विट्ठल भगवान का नाम लिया। वो जो ब्लैक वाली जो तस्वीर है, बाबा जी के गुरु विट्ठल है। विट्ठल विट्ठल कह के चक्की पे हाथ रखा तो ये चक्की साढ़े तीन दिन अपने आप चलने लगी। तो उसी समय से माना जाता है कि इसको गिरा देने से मनोकामना पूरी होती है, हुजूर साहब की जो यात्रा है वो सफल हो जाती है। हर वीरवार पे सोमवार इसमें से आटा निकाल के अभी भी लंगर ये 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 ये
ਗੁਰੂ ਗੋਬਿੰਦ ਭਗਤ ਰਵਿਦਾਸ ਜੀ ਤੇ ਭਗਤ ਨਾਮਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ।
ਸਾਢੇ ਤਿੰਨ ਦਿਨ ਆਪੇ ਘੁੰਮਦੀ ਰਹੀ ਹਨਾ। ਭਗਤ ਨਾਮਦੇਵ ਜੀ ਨੇ ਸਾਢੇ ਤਿੰਨ
ਚਲਾ
ਸਾਢੇ ਤਿੰਨ ਦਿਨ ਆਪੇ ਘੁੰਮਦੀ ਰਹੀ ਏਦਾਂ ਹੀ ਚੱਕੀ।
ਫੋਨ ਮੇਰਾ ਵੀ ਲਿਖੋ।
ਮੈਂ ਵੀ ਲੈ ਕੇ ਗਿਆ, ਮੈਨੂੰ ਆਇਆ ਸੀ।
ਚਲੋ ਉਹ ਨਹੀਂ ਲਿਖ, ਮੇਰਾ ਵੀ ਲਿਖ ਦੇ, ਫੋਨ ਨੰਬਰ ਵੀ ਦੇ ਦੇ।
ਚਲੋ ਮਾ
नाम जिला
बाबा नामदेव का गुरुद्वारा हमारे गांव में चार पाँच किलोमीटर दूर है हमारे।
हाँ, वहाँ पे दूर दूर से।
बलजिंदर सिंह, जिला हमारा एक ही है, फोन नंबर मेरा दे दो। प्रसाद दे देना।
ਸਾਡੇ ਲੱਗ ਉੱਠੇ ਨੀ ਬਾਬਾ
हम पिछली बार एक बार आया था वो कोई घुमा ना बंदा। पचासी बहत्तर डबल जीरो इक्यानवे अठानवे इक्यानवे अठानवे सौ रुपये। हम्म विनोद।
ਹਾਂਜੀ। ਚੱਲ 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 ਚੱਲ। ਫਤਿਹ।
ਅਠਾਰਾਂ ਸੌ ਪੁਰਾਣਾ, ਅਠਾਰਾਂ ਸੌ ਸਾਲ ਪੁਰਾਣਾ, ਅਠਾਰਾਂ ਸੌ ਸਾਲ ਪੁਰਾਣਾ।
ਫੋਟੋ ਖਿਚਾ ਲਓ ਉੱਥੇ।
ਓਏ
ਅੰਦਰ ਜਾ ਸਕਦੇ ਆ ਨਾ ਬਾਬਾ ਜੀ? ਬਾਬਾ ਜੀ, ਅੰਦਰ ਜਾ ਸਕਦੇ ਆ ਨਾ? ਉੱਤੋਂ ਦੀ ਉਦੋਂ ਮੈਂ ਕਿਹਾ ਗਏ ਸੀ ਨਾ ਉੱਪਰ ਦੀ।
ਉੱਪਰ ਉੱਪਰ ਦੇ। ਵਾਹਿਗੁਰੂ ਸੱਚੇ,
ਬੀਬੀ ਜਾਓ ਅੰਦਰ, ਉਹ ਦਰਵਾਜ਼ੇ ਥਾਣੀ ਨਿਕਲ ਆਇਆ।
ਹਾਂਜੀ ਹਾਂਜੀ ਬਾਬਾ।
ਇੱਧਰ ਵੀ ਰਸਤਾ ਹੋਣਾ ਉਦੋਂ ਦੀ ਨਹੀਂ ਹੈ, ਉਦੋਂ ਆ ਬਣਦਾ ਪਿਆ ਸੀ ਲੈਂਟਰ ਪੈਣ।
ਇਹ ਜਨਮ ਸਥਾਨ ਦੀ ਦਰਸ਼ਨ
ਵਾਹਿਗੁਰੂ ਸੱਚੇ, ਵਾਹਿਗੁਰੂ।
ਠੀਕ ਹੈ ਜਾਓ। ਪੁਰਾਣਾ ਕੋਠਾ ਜਿਸ 'ਚ ਤਪੱਸਿਆ ਕੀਤੀ।
ਦੋ ਮਾਘ ਤੇਰਾਂ ਸੌ ਪੰਜਾਹ ਬ੍ਰਹਮ ਮਹੀਨੇ ਤੇ ਜ਼ਿਲ੍ਹਾ ਗੁਰਦਾਸਪੁਰ ਪਿੰਡ ਕਮੋ। ਅੱਸੀ ਸਾਲ ਦੀ ਉਮਰ 'ਚ ਇਹਨਾਂ ਨੇ ਚੋਲਾ ਛੱਡਿਆ ਸੀ। ਆਉਣ ਨੂੰ ਤਾਂ ਇਹਨਾਂ ਦਾ ਬੜਾ ਚਿੱਤ ਕਰਦਾ ਸੀ ਵੀ ਮੈਂ ਮਹਾਰਾਸ਼ਟਰ ਜਾ ਕੇ ਚੋਲਾ ਛੱਡਾਂ, ਪਰ ਨਾ ਤਾਂ ਉਦੋਂ ਮੋਟਰ ਗੱਡੀਆਂ ਹੁੰਦੀਆਂ ਸੀ, ਬਿਰਧ ਅਵਸਥਾ ਸੀ, ਉੱਥੇ ਚੋਲਾ ਤਿਆਗਤਾ ਸੀ ਇਹਨਾਂ ਨੇ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਰਚਨਾ ਰਚੀ ਹੈ ਗੁਰੂ ਗ੍ਰੰਥ ਸਾਹਿਬ ਦੀ, ਇਕਾਹਠ ਸ਼ਬਦ ਇਹਨਾਂ ਦੇ ਵਿੱਚ ਦਰਜ ਨੇ। ਬਹੱਤਰ ਵਾਰ ਇਹਨਾਂ ਨੂੰ ਕ੍ਰਿਸ਼ਨ ਭਗਵਾਨ ਦੇ ਦਰਸ਼ਨ ਹੋਏ ਤੇ ਪੰਦਰਾਂ ਭਗਤਾਂ ਦੇ ਵਿੱਚੋਂ ਕਿਸੇ ਨੂੰ ਇੱਕ ਵਾਰ, ਕਿਸੇ ਨੂੰ ਦੋ ਵਾਰ, ਕਿਸੇ ਨੂੰ ਤਿੰਨ ਵਾਰ, ਇਹਨਾਂ ਨੂੰ ਬਹੱਤਰ ਵਾਰ ਦਰਸ਼ਨ ਹੋਏ ਤੇ ਮਹਾਰਾਸ਼ਟਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੂੰ ਵਿਠਲ ਦੇਵਤਾ ਕਹਿੰਦੇ ਨੇ। ਇਹ ਸਾਰੇ ਵਿਠਲ ਦੇ ਪੁਜਾਰੀ ਤੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਲਚੀਨੀ
ਇਹ ਕਿੰਨੇ ਦਾ ਪਾਈਆ? ਆ ਕਿੰਨੇ ਦਾ ਪਾਈਆ?
ਜੀਰਾ ਡਾਲਣਾ ਦੋ ਜਗ੍ਹਾ ਕਿਲੋ ਕਿਲੋ। ਇੱਕ ਇੱਕ ਜਾਣਾ ਲਓ ਪਹਿਲੋਂ, ਇੱਕ ਇੱਕ ਜਾਣਾ ਲਓ ਪਹਿਲੋਂ, ਜਿਹੜੀ ਜਿੰਨੀਆਂ ਦੀ।
ਇੱਥੋਂ ਲੈਣਾ ਕੀ ਕੀ ਆ? ਕੰਮ ਚੱਲ ਪਿਆ ਵੇ ਆ, ਸੌਦਾ ਇੱਥੋਂ ਹੀ ਇਕੱਠਾ ਕਰ ਲੈਣਾ। ਕੀ ਕੀ ਲਿਆ ਇੱਥੋਂ?
ਅਜੇ ਨੀ ਕੋਈ ਲਿਆ ਵਾ, ਮਾਸੀ ਲੈਣ ਡਈ, ਮਾਮੀ ਲੈਣ ਡਈ।
ਆ ਵੇ ਆ ਜੀਰਾ, ਜੀਰਾ ਮੰਮੀ, ਜੀਰਾ,
ਸੌ ਗ੍ਰਾਮ ਜੀਰਾ, ਦਾਲਚੀਨੀ।
ਦਾਲਚੀਨੀ।
ਇਹ ਰੱਖੀ ਦਾ।
ਹਾਂ, ਆਪਾਂ ਤਾਂ ਇਹੋ ਲੈ ਲਿਆ।
ਅੱਧਾ ਕੁ ਚਮਚਾ ਅੱਧੀ ਇਹਦਾ ਮਤਲਬ ਲਈ ਆ ਮਾਲ ਮੂਲ ਹੋਵੇ ਤਾਂ
ਕਾਲੀ ਮਿਰਚ ਵੀ ਲਾਈ ਲਈਏ ਤੇ ਮਸਾਲਾ ਹੀ ਲੈ ਲਈਏ।
ਮਸਾਲੇ ਸਾਰੇ ਲਓ, ਗੱਡੀ ਦੀ ਡਿੱਕੀ ਅਰਨਾ ਹੀ ਭਰਨੀ ਆ। ਮਾਂ ਹੋਗਾ ਤੂੰ ਵੀ ਹੁਣ
छह सौ किलो ये भाव मिलना भी नहीं
ਅੰਬਾ ਹਲਦੀ।
और पूरा तेल आएगा।
ਨਾਰੀਅਲ ਦਾ ਤੇਲ ਹੈਗਾ?
नहीं, नारियल का तेल नांदेड़ में लो। कोलू वाला लो नांदेड़ में नारियल का तेल।
ਲਾ ਲੈ ਤੇਰੇ ਕੋ ਕਮਲ।
ਕਮਲੇ ਕੀਤਾ। ਮੇਰੀ ਗੱਲ ਸੁਣੋ, ਆ ਟੱਬ ਟੱਬ ਲੈ ਲਓ ਇੱਕ, ਵੀ ਟੱਬ ਟੱਬ ਲੈ ਲਓ ਇੱਕ।
ਉਹ ਵਿਚਾਰੇ ਪਹਿਲਾਂ ਲੈਣ ਡਏ ਤੇ ਉਦਾਂ ਖਲੋਤੇ ਤੇ ਤੁਸੀਂ ਕਮਲ।
ਖਰੀਦ ਲਈ ਦੁਕਾਨ, ਅੱਧੀ ਦੁਕਾਨ ਦੇ ਉੱਤੇ ਖਰੀਦ ਲਿਆ ਮਸਾਲਾ ਹੈ। ਮਾਸੀ ਵੀ ਲੈ ਗਈ ਆ, ਮਾਮੇ ਹੋਣੀ ਵੀ ਲੈ ਗਏ ਆ।
ਮਾਮੀ ਹੋਣੇ ਵੀ ਲੈ ਗਏ।
ਮਾਮੇ ਨਹੀਂ ਚਲ ਗਏ ਉਹ।
ਉਹ ਕਹਿੰਦੇ ਬਾਹਰ ਕੱਢਦੇ ਅਸੀਂ ਇੱਥੇ।
ਸਹੀ ਆ।
ਤੈਨੂੰ ਪਤਾ ਹੀ ਆ।
ਚਲੋ ਹੁਣ ਆਪਾਂ ਰਹਿ ਗਏ। ਕਿਤਨੇ ਸਾਲ ਕੀ?
एक सौ पाँच।
एक सौ पाँच साਲ।
साल।
अभी भी चलता फिरता।
ਅੱਛਾ।
पहलवान की बेटी है ये।
ਇੱਕ ਸੌ ਪੰਜ ਸਾਲ। ਚਲੋ ਕਰੋ ਹਿਸਾਬ, ਚਲੋ ਫੜੋ।
एक सौ बीस रुपये।
ਚਲੋ ਲੈ ਜਾ ਲੈ ਜਾ ਲੈ ਜਾ। ਚਲੋ ਜੀ, ਓਕੇ ਜੀ, ਬਾਏ। ਜ਼ਰੂਰ ਜੀ, ਆ ਜਾ ਮਾਂ, ਜਾਣ ਦੇ ਮਿੱਤਰਾ। ਫਿਫਥ ਟਾਈਮ ਫੁੱਲ। ਹੁਣ ਸਵੇਰੇ ਚਾਲੇ ਪਾਉਣੇ ਬਿਦਰ ਨਾਨਕ ਝੀਰਾ।
ਸਾਕਤ ਨਿੰਦਕ ਦੁਸ਼ਟ ਕਿਨ ਮਾਹਿ ਬਿਦਾਰਿਆ, ਤੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਇ।